ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਅਤੇ ਸੈਂਟਰ ਗਵਰਨਮੈਂਟ ਵੱਲੋਂ ਵੱਡੀ ਅਪਡੇਟ। 1 ਜਨਵਰੀ 2026 ਤੋਂ ਵੱਡੇ ਐਲਾਨ, LPG gas cylinder, petrol, ਤੇਲ ਸਭ ਹੋਇਆ ਸਸਤਾ, ਤਨਖਾਹ, ਪੈਨਸ਼ਨ, ਬੈਂਕਾਂ ਦੇ ਨਵੇਂ ਨਿਯਮ ਲਾਗੂ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ। ਤਾਂ ਦੋਸਤੋ, ਅੱਜ ਨਵਾਂ ਸਾਲ ਦੀ ਪਹਿਲੀ ਤਰੀਕ ਤੇ ਪੰਜਾਬ ਅਤੇ ਪੂਰੇ ਭਾਰਤ ਵਿੱਚ ਹਰੇਕ ਚੀਜ਼ ਦੇ ਬਜਟ ਵਿੱਚ ਨਵੇਂ ਬਦਲਾਵ ਕੀਤੇ ਜਾਂਦੇ ਹਨ। ਤਾਂ ਇਸ ਦੌਰਾਨ 2026 ਦੀ ਪਹਿਲੀ ਤਰੀਕ ਨੂੰ ਕਿਹੜੇ-ਕਿਹੜੇ ਬਦਲਾਵ ਕੀਤੇ ਗਏ ਹਨ, ਆਓ ਜਾਣਦੇ ਹਾਂ ਇਸ ਵੀਡੀਓ ਤੱਕ। ਵੀਡੀਓ ਨੂੰ ਆਖਰੀ ਤੱਕ ਵਾਚ ਜ਼ਰੂਰ ਕਰਨਾ ਹੈ। 1 ਜਨਵਰੀ ਤੋਂ ਆਧਾਰ ਕਾਰਡ ਤੋਂ ਲੈ ਕੇ ਕਾਰ ਤੱਕ ਦੀਆਂ ਕੀਮਤਾਂ ਜਾਣੋ, ਵੱਡਾ ਬਦਲਾਵ, ਤੁਹਾਡੇ ਤੇ ਕੀ ਅਸਰ ਪਵੇਗਾ? ਨਵਾਂ ਸਾਲ 2026, ਬਹੁਤ ਸਾਰੇ ਬਦਲਾਵ ਦੇਖਣ ਨੂੰ ਮਿਲਣਗੇ। ਇਸ ਸਾਲ ਬਹੁਤ ਸਾਰੀਆਂ ਆਰਥਿਕ ਨਿਯਮ ਬਦਲ ਜਾਣਗੇ, ਜਿਨ੍ਹਾਂ ਦਾ ਸਿੱਧਾ ਅਸਰ ਆਮ ਨਾਗਰਿਕ ਦੀ ਜੇਬ ਤੇ ਪਵੇਗਾ। ਨਵੇਂ ਨਿਯਮ ਸਾਲ ਦੇ ਪਹਿਲੇ ਮਹੀਨੇ ਜਨਵਰੀ ਵਿੱਚ ਹੀ ਲਾਗੂ ਹੋ ਜਾਣਗੇ। ਇਸ ਵਿੱਚ LPG gas cylinder, PAN ਅਤੇ ਆਧਾਰ ਸਣੇ ਹੋਰ ਕਈ ਸਬੂਤਾਂ ਚੀਜ਼ਾਂ ਸ਼ਾਮਲ ਹਨ, ਉਹਨਾਂ ਨੂੰ ਜਾਣਦੇ ਹਾਂ। ਇਹਨਾਂ ਬਦਲਾਵ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ, ਨਵੇਂ ਸਾਲ ਵਿੱਚ ਯੂਪੀਆਈ ਸਿਮ ਮੈਨੇਜਿਸਟ ਨਿਯਮ ਵਿੱਚ ਬਦਲਾਵ ਦੇਖਣ ਨੂੰ ਮਿਲਾ। ਇਸ ਸੰਬੰਧੀ ਯੂਪੀਆਈ ਅਤੇ ਡਿਜੀਟਲ ਭੁਗਤਾਨ ਨਾਲ ਸੰਬੰਧਿਤ ਨਿਯਮ ਸਖਤ ਕੀਤੇ ਗਏ ਹਨ। ਧੋਖੇਧੜੀ ਨੂੰ ਰੋਕਣ ਲਈ ਸਿਮ ਵੈਰੀਫਿਕੇਸ਼ਨ ਨਿਯਮ ਨੂੰ ਹੋਰ ਸਖਤ ਕੀਤਾ ਜਾਵੇਗਾ। ਧੋਖੇਧੜੀ ਘਟਾਉਣ ਲਈ ਕੁਝ ਮੈਸੇਜ ਐਪ ਜਿਵੇਂ ਕਿ WhatsApp ਅਤੇ Telegram ਨੂੰ ਸੀਮਤ ਕਰਨ ਦੀ ਯੋਜਨਾ ਵੀ ਦਿੰਦੇ ਹਨ। ਇਸ ਤੋਂ ਇਲਾਵਾ ਪੈਨ ਅਤੇ ਆਧਾਰ ਨੂੰ ਲਿੰਕ ਕਰਨ ਦੀ ਆਖਰੀ ਮਿਤੀ 31 ਦਸੰਬਰ ਸੀ। ਹੁਣ ਇਸ ਤੋਂ ਬਾਅਦ ਤਰੀਕ ਖਤਮ ਕਰ ਦਿੱਤੀ ਅਤੇ ਹੁਣ ਜਿਨ੍ਹਾਂ ਦੇ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਕੀਤੇ ਗਏ, ਉਹਨਾਂ ਦੇ ਪੈਨ ਕਾਰਡ ਬੰਦ ਕਰ ਦਿੱਤੇ ਗਏ ਅਤੇ ਹੁਣ ਉਹਨਾਂ ਲੋਕਾਂ ਨੂੰ ਜੋ ਪਰੇਸ਼ਾਨੀਆਂ ਆਉਣਗੀਆਂ, ਉਸ ਦੇ ਵਿੱਚ ਅਕਾਊਂਟ ਇਨਐਕਟੀਵੇਟ ਹੋ ਜਾਵੇਗਾ, ਆਈਟੀਆਰ ਰਿਫੰਡ ਨਹੀਂ ਮਿਲੇਗੀ, ਰਸੀਦ ਬੈਂਕਿੰਗ ਸਿਸਟਮ ਰੋਕ ਦਿੱਤਾ ਜਾਵੇਗਾ। ਤਾਂ ਇਹ ਤੁਹਾਡੇ ਤੇ ਜੋ ਨੁਕਸਾਨ ਨੇ ਹੁਣ ਪੈਨ ਕਾਰਡ ਨੂੰ ਆਧਾਰ ਕਾਰਡ ਨਾਲ ਲਿੰਕ ਨਾ ਕਰਨ ਦੇ ਹੋਣ ਜਾ ਰਹੇ ਨੇ। ਇਸ ਤੋਂ ਇਲਾਵਾ ਸਰਕਾਰ ਵਿੱਚ ਆਈਟੀਆਰ ਨਿਯਮ ਨੂੰ ਬਦਲਣ ਦੀ ਵੀ ਤਿਆਰੀ ਕਰ ਰਹੀ ਹੈ। ਨਵਾਂ ਸਾਲ ਟੈਕਸ ਐਕਟ 2025 ਅਪ੍ਰੈਲ ਵਿੱਚ ਲਾਗੂ ਕੀਤਾ ਗਿਆ ਸੀ, ਲੇਕਿਨ ਹੁਣ ਇਸ ਦੇ ਵਿੱਚ ਵੱਡੇ ਬਦਲਾਵ ਕੀਤੇ ਜਾਣਗੇ ਤਾਂ ਕਿ ਅੱਠਵਾਂ ਤਨਖਾਹ ਕਮਿਸ਼ਨ ਇਸ ਸਾਲ ਲਾਗੂ ਹੋਣ ਦੀ ਉਮੀਦ ਦਰਸਾਈ ਜਾ ਰਹੀ ਹੈ। ਸੱਤਵਾਂ ਤਨਖਾਹ ਕਮਿਸ਼ਨ 31 ਦਸੰਬਰ ਦੇ ਬੇਅਰ ਤੋਂ ਸ਼ੁਰੂ ਹੋ ਗਿਆ ਸੀ। ਹੁਣ ਅਗਲੀ ਅਪਡੇਟ, ਬੈਂਕਿੰਗ ਸਿਸਟਮ 'ਚ ਹੋਣਗੇ ਆ ਬਦਲਾਵ। ਬੈਂਕਿੰਗ ਪ੍ਰਣਾਲੀ ਵਿੱਚ ਇੱਕ ਵੱਡਾ ਬਦਲਾਵ ਲਾਗੂ ਕੀਤਾ ਗਿਆ। SBI, Punjab national, HDFC bank ਵਿੱਚ ਕਰਜ਼ੇ ਦੀ ਦਰਾਂ ਘਟਾਈਆਂ ਜਾਣਗੀਆਂ। ਇਹ ਫੈਸਲਾ 1 ਜਨਵਰੀ ਤੋਂ ਲਾਗੂ ਹੋਵੇਗਾ। ਨਤੀਜੇ ਵਜੋਂ ਨਵੀਂ ਫਿਕਸਡ ਡਿਪੋਜ਼ਿਟ ਵਿਆਜ ਦਰ ਜਨਵਰੀ ਤੋਂ ਲਾਗੂ ਕੀਤਾ ਜਾਵੇਗਾ। LPG ਸਿਲੰਡਰ ਦੀ ਕੀਮਤਾਂ ਵਿੱਚ ਹੋਵੇਗਾ ਬਦਲਾਵ। LPG gas cylinder ਦੀ ਕੀਮਤਾਂ ਵਿੱਚ ਵੀ ਬਦਲਾਵ ਦੇਖਣ ਨੂੰ ਮਿਲੇਗਾ। 1 ਜਨਵਰੀ ਤੋਂ LPG ਦੀਆਂ ਸਿਲੰਡਰ ਦੀਆਂ ਕੀਮਤਾਂ ਘਟ ਚੁੱਕੀਆਂ ਨੇ, ਜਿਸ ਦੇ ਨਾਲ ਤੁਹਾਨੂੰ ਅਲੱਗ-ਅਲੱਗ ਸਿਟੀਆਂ ਵਿੱਚ ਅਲੱਗ-ਅਲੱਗ ਬੈਨੀਫਿਟ ਦੇਖਣ ਨੂੰ ਮਿਲੇਗਾ।
ਕਿਸਾਨ ਅਤੇ ਮੁਲਾਜ਼ਮਾਂ ਲਈ ਫਾਇਦੇ ਦੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ। ਜਨਵਰੀ 2026 ਤੋਂ ਸਰਕਾਰੀ ਕਰਮਚਾਰੀ ਨੂੰ 8ਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਿਸ਼ ਦੇ ਆਧਾਰ ਤੇ ਤਨਖਾਹ ਮਿਲ ਸਕਦੀ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਨਵੀਂ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦਾ ਲਾਭ ਲੈਣ ਲਈ ਇੱਕ ਨਵੀਂ ਵਿਲੱਖਣ ਆਈਡੀ ਕਾਰਡ ਬਣਾਇਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਅਗਰ ਤੁਸੀਂ ਪੀਐਮ ਕਿਸਾਨ ਨਿਧੀ ਯੋਜਨਾ ਦਾ ਲਾਭ ਲੈਣਾ ਹੈ, ਇਸ ਦੇ ਲਈ ਤੁਹਾਡੇ ਕੋਲ ਇੱਕ ਨਵੀਂ ਆਈਡੀ ਕਾਰਡ ਅੱਜ ਤੋਂ ਸ਼ੁਰੂ ਕੀਤੀ ਜਾਵੇਗੀ, ਜੋ ਕਿ ਜਿਨ੍ਹਾਂ ਕਿਸਾਨਾਂ ਦਾ ਬਣਿਆ ਹੋਏਗਾ ਸਿਰਫ ਉਹਨਾਂ ਨੂੰ ਹੀ ਪੀਐਮ ਕਿਸਾਨ ਨਿਧੀ ਯੋਜਨਾ ਦੀ ਅਗਲੀ ਕਿਸ਼ਤ ਦਾ ਲਾਭ ਦੇਖਣ ਨੂੰ ਮਿਲੇਗਾ ਅਤੇ ਜਿਹੜੀਆਂ ਕਿਸਾਨਾਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ ਨੇ ਉਹਨਾਂ ਨੂੰ ਵੀ ਇਹ ਲਾਭ ਦੇਖਣ ਨੂੰ ਮਿਲੇਗਾ। ਹੁਣ ਗੱਲ ਕਰਦੇ ਹਾਂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵੱਡੇ ਬਦਲਾਵ ਦੀ। ਅੱਜ ਤੋਂ ਨਵੇਂ LPG rate. Punjab ਤੇ ਪੂਰੇ ਭਾਰਤ ਵਿੱਚ ਨਵੇਂ ਸਾਲ 2026 ਦੀ ਸ਼ੁਰੂਆਤ ਮਹਿੰਗਾਈ ਦੇ ਝਟਕੇ ਨਾਲ ਹੋਈ ਹੈ। ਸਰਕਾਰ ਨੇ LPG ਦੀਆਂ ਕੀਮਤਾਂ 111 ਰੁਪਏ ਵਧਾ ਦਿੱਤੀ ਹੈ। ਇਹ ਵਾਧਾ ਅੱਜ ਤੋਂ ਲਾਗੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਵਾਧਾ 19 ਕਿਲੋਗ੍ਰਾਮ ਵਪਾਰਕ ਗੈਸ ਸਿਲੰਡਰ ਵਿੱਚ ਹੋਇਆ। ਇਹ ਵਾਧੇ ਨਾਲ ਹੋਟਲ, ਰੈਸਟੋਰੈਂਟ ਅਤੇ ਛੋਟੇ ਕਾਰੋਬਾਰ ਲਈ ਲਗਾਤਾਰ ਵੱਧ ਜਾਣਗੀਆਂ। ਦਿੱਲੀ ਵਿੱਚ 19 ਕਿਲੋ ਵਾਲੇ ਵਪਾਰਕ LPG gas cylinder ਦੀ ਕੀਮਤ 1691 ਰੁਪਏ ਅਤੇ 50 ਪੈਸੇ ਹੋਵੇਗੀ, ਜਿਸ ਤੋਂ 1580 ਰੁਪਏ ਅਤੇ 50 ਪੈਸੇ ਵੱਧ ਗਈ ਹੈ। ਕੋਲਕਾਤਾ ਵਿੱਚ ਇਸ ਦੀ ਕੀਮਤ ਹੁਣ 1684 ਰੁਪਏ ਤੋਂ ਘਟਾ ਕੇ ਵੱਧ ਕੇ 1785 ਰੁਪਏ ਹੋ ਜਾਵੇਗੀ। ਮੁੰਬਈ ਵਿੱਚ ਇਸ ਦੀ ਕੀਮਤ 1530 ਤੋਂ ਵੱਧ ਕੇ 1642 ਹੋ ਗਈ ਹੈ। 14 ਕਿਲੋ ਵਾਲੇ ਘਰੇਲੂ ਗੈਸ ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਅ ਦੇਖਣ ਨੂੰ ਨਹੀਂ ਮਿਲਿਆ। ਸਰਕਾਰ ਨੇ ਘਰੇਲੂ LPG gas cylinder ਦੀ ਕੀਮਤ ਵਿੱਚ ਹੋਰ ਬਦਲਾਅ ਨਹੀਂ ਦੇਖਣ ਨੂੰ ਮਿਲਿਆ, ਪਰ ਦੇਸ਼ ਭਰ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਰਸੋਈ ਗੈਸ ਦੀ ਕੀਮਤ 850 ਤੋਂ 960 ਦੇ ਵਿਚਕਾਰ ਹੈ। ਇਸ ਵੇਲੇ ਇੱਕ ਘਰੇਲੂ LPG gas cylinder Delhi ਵਿੱਚ 853 ਰੁਪਏ, ਮੁੰਬਈ ਵਿੱਚ 852 ਰੁਪਏ, ਲਖਨਊ ਵਿੱਚ 890 ਰੁਪਏ, ਅਹਿਮਦਾਬਾਦ 'ਚ 860 ਰੁਪਏ, ਹੈਦਰਾਬਾਦ 'ਚ 905 ਰੁਪਏ, ਵਾਰਾਣਸੀ ਵਿੱਚ 916 ਰੁਪਏ ਤੇ ਪਟਨਾ ਵਿੱਚ 951 ਰੁਪਏ। ਹੁਣ ਸਿਲੰਡਰ ਦੀ ਕੀਮਤ ਕਿੰਨੀ ਵਧੇਗੀ? ਇੰਡੀਅਨ ਆਇਲ ਦੀ ਵੈਬਸਾਈਟ ਦੇ ਅਨੁਸਾਰ 19 ਕਿਲੋ ਦਾ ਗੈਸ ਸਿਲੰਡਰ ਹੁਣ ਪਟਨਾ ਵਿੱਚ 1953, ਨੋਇਡਾ ਵਿੱਚ 1691, ਲਖਨਊ ਵਿੱਚ 1814, ਭੋਪਾਲ ਵਿੱਚ 1696 ਅਤੇ ਗੁਰੂਗ੍ਰਾਮ ਵਿੱਚ 1608 ਰੁਪਏ ਵਿੱਚ ਉਪਲਬਧ ਹੋਵੇਗਾ। LPG ਦੀ ਕੀਮਤ ਕਿਵੇਂ ਨਿਰਧਾਰਿਤ ਕੀਤੀ ਜਾਂਦੀ ਹੈ? LPG gas cylinder ਦੀ ਕੀਮਤ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ। ਪਹਿਲਾਂ ਹੁਣ ਉਹ ਆਯਾਤ ਸਮਾਪਤ ਕੀਮਤ IPP ਦੇ ਆਧਾਰ ਤੇ ਨਿਰਧਾਰਿਤ ਕੀਤੀ ਜਾਂਦੀ ਹੈ, ਜਿਸ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਗੈਸ ਦੀ ਕੀਮਤ, ਡਾਲਰ ਰੁਪਏ ਦੀ ਐਕਸਚੇਂਜ ਦਰ, ਮਾਲ, ਬੀਮਾ ਅਤੇ ਟੈਕਸ ਸ਼ਾਮਲ ਹਨ। ਟੈਕਸ ਅਤੇ ਲੌਜਿਸਟਿਕ ਲਗਾਤਾਰ ਰਾਜਾਂ ਵਿੱਚ ਵੱਖ-ਵੱਖ ਹੁੰਦੀਆਂ ਹਨ, ਜਿਸ ਨਾਲ LPG ਦੀ ਕੀਮਤ ਵਿੱਚ ਭਿੰਨਤਾ ਆਉਂਦੀ ਹੈ। ਤੇ PNG ਦੀ ਕੀਮਤ ਕੀ ਘਟੀਆਂ? ਨਵੇਂ ਸਾਲ 2026 ਦੀ ਸ਼ੁਰੂਆਤ ਘਰੇਲੂ ਗੈਸ ਖਪਤਕਾਰਾਂ ਲਈ ਕੁਝ ਰਾਹਤ ਦੇ ਲਈ ਆਈ ਹੈ। ਇੰਦਰਪ੍ਰਸਥ ਗੈਸ ਲਿਮਟਿਡ ਨੇ ਦਿੱਲੀ ਅਤੇ NCR ਵਿੱਚ ਘਰੇਲੂ PNG ਦੀਆਂ ਕੀਮਤਾਂ ਵਿੱਚ ਕਟੌਤੀ ਦਾ ਐਲਾਨ ਕਰ ਦਿੱਤਾ ਹੈ। ਕੀਮਤ ਵਿੱਚ ਕਟੌਤੀ ਤੋਂ ਬਾਅਦ ਦਿੱਲੀ ਵਿੱਚ ਘਰੇਲੂ PNG ਲਈ ਨਵੀਂ ਦਰ 47.99 ਪ੍ਰਤੀ SCS ਅਤੇ ਗੁਰੂਗ੍ਰਾਮ ਦੇ ਖਪਤਕਾਰਾਂ ਨੂੰ 46.70 ਪ੍ਰਤੀ SCM ਦੇ ਹਿਸਾਬ ਨਾਲ ਗੈਸ ਮਿਲੇਗੀ। ਨੋਇਡਾ, ਗ੍ਰੇਟਰ ਨੋਇਡਾ ਅਤੇ ਗਾਜ਼ੀਆਬਾਦ ਵਿੱਚ ਸੋਧੀ ਹੋਈ ਕੀਮਤ 47.76 ਰੁਪਏ ਪ੍ਰਤੀ SCM ਵਿੱਚ ਨਵੀਆਂ ਦਰਾਂ ਨਵੇਂ ਸਾਲ ਤੇ ਲਾਗੂ ਹੋ ਜਾਣਗੀਆਂ ਅਤੇ ਸਿੱਧੇ ਤੌਰ ਤੇ ਘਰੇਲੂ ਖਪਤਕਾਰਾਂ ਨੂੰ ਲਾਭ ਪਹੁੰਚਾਉਣਗੀਆਂ। ਤਾਂ ਇਹ ਸੀ ਅੱਜ ਦੀਆਂ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਪੰਜਾਬ ਅਤੇ ਸੈਂਟਰ ਦੀਆਂ ਨਵੀਆਂ ਅਪਡੇਟ ਚੈਨਲ ਤੇ ਸਬਸਕ੍ਰਾਈਬ ਕਰੋ। ਧੰਨਵਾਦ।